ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਤੇ ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਨੇੜੇ ਇਹਦੇ ਆਦੇਸ਼ ਹਸਪਤਾਲ ਹੈ ਤੇ ਇਹ ਤੋਂ ਬਿਨਾਂ ਭੁੱਚੋ ਕਲਾਂ ਜਾਂ ਭੁੱਚੋ ਮੰਡੀ ਜਿਹੜੀ ਉਹ ਵੀ ਇਹਦੇ ਨੇੜੇ ਰਹਿ ਜਾਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਸਿੱਧੂ ਡੇਅਰੀ ਫਾਰਮ ਰਜਿਸਟਰਡ ਬਾਈ ਦਾ ਇਹ ਟ੍ਰੇਡਿੰਗ ਦਾ ਕੰਮ ਹੈ, ਮਤਲਬ ਵਪਾਰ ਬਾਈ ਕਰਦਾ ਜਿਹੜਾ ਉਹ ਬਕਾਇਦਾ ਰਜਿਸਟਰਡ ਫਰਮ ਹੈ। ਵੱਛੀਆਂ ਇੱਥੇ ਹੁੰਦੀਆਂ ਵਿਕਰੀ ਵਾਲੀਆਂ ਤੇ ਨਗ ਇਦਾਂ ਦੇ ਹੁੰਦੇ ਆ ਵੀ ਤੁਸੀਂ ਜਿੱਦਾਂ ਦਾ ਪਸ਼ੂ ਪਸੰਦ ਕਰਦੇ ਹੋ ਤੁਹਾਨੂੰ ਉਦਾਂ ਦੀ ਵੱਛੀ ਇੱਥੋਂ ਛਾਂਟ ਕੇ ਤੁਸੀਂ ਲੱਭ ਸਕਦੇ ਹੋ। ਸੋਹਣੇ ਪਸ਼ੂ ਖਰੀਦਦਾ ਬਾਈ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਕਾਫੀ ਸਾਰੇ ਨਗ ਹੈ ਤੇ ਇਹਨਾਂ 'ਚ ਇੱਕ ਹੀ ਜਰਸੀ ਹੈ ਜਿਹੜੀ ਤੁਹਾਨੂੰ ਮੈਂ ਵੈਸੇ ਦਿਖਾ ਦਿੰਦਾ, ਕਿਉਂਕਿ ਹੁਣ ਇਸ ਸਾਈਡ ਤੇ ਆਏ ਹੋਏ ਆ, ਪੱਠੇ ਖਾ ਰਹੀ ਹੈ ਇਹ। ਸੋ ਇਹ ਜਰਸੀ ਤੇ ਇਹ ਤੋਂ ਬਿਨਾ ਕੁਛ ਨਗ ਐਚ ਐਫ ਦੇ, ਇਹ ਸਿਲੈਕਟਡ ਹੀ ਆ ਸਾਰੇ, ਮਤਲਬ ਇਦਾਂ ਦੇ ਪਸ਼ੂ ਆ, ਜਿਹੜਾ ਨਗ ਦੇਖਦੇ ਜਾਓਗੇ ਉਹੀ ਤੁਹਾਨੂੰ ਸੋਹਣਾ ਲੱਗੂਗਾ। ਐਚ ਐਫ ਦੇ ਵਿੱਚੋਂ ਵੀ ਇੱਕ ਵੱਛੀ ਇੱਧਰ ਥੋੜਾ ਜਿਹਾ ਗਰਮੀ ਜਿਹੜੀ ਉਹ ਜ਼ਿਆਦਾ, ਕਿਉਂਕਿ ਦੁਪਹਿਰੇ ਗਿਆਰਾਂ ਵਜੇ ਦੇ ਆਸ-ਪਾਸ ਵੀਡੀਓ ਬਣਾ ਰਹੇ ਆ, ਉਹਦੇ ਕਰਕੇ ਇਹਨੂੰ ਵੱਖਰਾ ਖੁਰਲੀ ਦੇ ਉੱਤੇ ਬੰਨਤਾ। ਬਹੁਤ ਸੋਹਣੀ ਵੱਛੀ ਹੈ, ਲਹਿਦਾ ਖੜੀ ਹੈ ਐਚ ਐਫ ਬਰੀਡ ਦੀ, ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ, ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ, ਦੰਦ ਵੀਡੀਓ ਦੇ ਵਿੱਚ ਹੀ ਦਿਖਾਏ ਹੋਏ ਹੁੰਦੇ ਆ, ਥਣਾਂ ਬਾਰੇ ਬਾਈ ਦੱਸ ਹੀ ਦਿੰਦਾ ਹੁੰਦਾ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਕਿਰੀ ਵਾਲੇ ਤੁਹਾਨੂੰ ਦਿਖਾਉਣ ਲੱਗਿਆ। ਉਹ ਸ਼ੁਰੂਆਤ ਕਰੀਏ ਇੱਧਰਲੇ ਪਾਸੇ ਕੁਝ ਛੋਟੇ ਬੱਚੇ ਆ ਉਹਨਾਂ ਤੋਂ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਸੁੱਖ ਨਾਲ ਕਾਫੀ ਸਾਰੇ ਨਗ ਆ ਤੇ ਇਦਾਂ ਲੱਗਦਾ ਜਿਵੇਂ ਸਪੈਸ਼ਲੀ ਤਿਆਰ ਕੀਤੀਆਂ ਹੁੰਦੀਆਂ, ਇੱਕੋ ਜਿਹੇ ਦਾ ਹੀ ਰੰਗ ਰੂਪ ਜਿਹਾ ਸਾਰਾ ਇਕੱਠਾ ਕੀਤਾ।
ਹਾਂਜੀ ਹਾਂਜੀ ਬਾਈ, ਧੁੱਪ ਵੀ ਕਹਿੰਦੀ ਹੈ, ਰੰਗ ਇੱਕੋ ਜਿਹਾ ਦਿਖਾਉਂਦੀ ਹੈ ਜੀ। ਸਾਢੇ ਗਿਆਰਾਂ ਪੌਣੇ ਬਾਰਾਂ ਟਾਈਮ।
ਸਹੀ ਸਹੀ ਹੈ।
ਹਾਂਜੀ ਹਾਂਜੀ
ਅੱਛਾ ਬਾਈ, ਅੱਜ ਆਪਾਂ ਇੱਧਰਲੇ ਪਾਸੇ ਜਿਹੜੀਆਂ ਚਾਰ ਵੱਛੀਆਂ ਇਹਨਾਂ ਤੋਂ ਸ਼ੁਰੂਆਤ ਕਰਾਂਗੇ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਹੋਊਗੀ ਤੇ ਰੇਟ ਕੀ ਰਹਿਣਗੇ ਉਹਨਾਂ?
ਇਹ ਪੰਜ ਛੇ ਮਹੀਨੇ ਦੇ ਕਰੀਬ ਉਮਰ ਹੈ, ਛੇ ਸਾਢੇ ਛੇ ਮਹੀਨੇ, ਪੰਜ ਛੇ ਵਾਸਤੇ ਇੱਥੇ ਜੀ।
ਠੀਕ ਹੈ,
ਤੇ ਰੇਟ ਫੋਨ ਤੇ ਸਾਰਿਆਂ ਦੇ।
ਖੋਲ ਲਾ ਬਾਈ। ਸੋ ਸੋ ਇਹ ਸਾਰੇ ਹਜੇ ਛੋਟੇ ਬੱਚੇ ਆ, ਚਾਰ ਨਗ ਹੈ, ਇੱਕੋ ਜਿਹੀ ਕੱਦ ਕਾਠ ਦੇ ਆ। ਇਹਦਾ ਵੀ ਰੰਗ ਰੂਪ ਤੁਸੀਂ ਦੇਖੋ, ਹਜੇ ਇਹ ਗਰੋਵਰ ਦੀ ਸਟੇਜ ਤੇ ਆ, ਮਤਲਬ ਹੁਣ ਕਾਫ ਗਰੋਵਰ ਇਹਨਾਂ ਨੂੰ ਫੀਡ ਪੈਣੀ ਹੈ ਤੇ ਉਹਦੇ ਨਾਲ ਇਹਨਾਂ ਨੇ ਵਧਣਾ ਫੁੱਲਣਾ ਹੈ। ਦਸੰਬਰ ਤੱਕ ਜਾਂਦਿਆਂ, ਕਿਉਂਕਿ ਛੇਵਾਂ ਮਹੀਨਾ ਚੱਲੀ ਜਾਂਦਾ, ਉਦੋਂ ਤੱਕ ਜਾਂਦਿਆਂ ਇਹ ਆਈ ਹੋਣੀ ਹੈ ਤੇ ਰੁੱਤ 'ਚ ਸੋਹਣੀ। ਬਾਕੀ ਸਾਂਭ ਸੰਭਾਲ ਤੁਹਾਡੀ ਹੈ। ਹੁਣ ਤਾਂ ਤੁਸੀਂ ਇਹ ਬੱਚੇ ਖਰੀਦਣੇ ਆ, ਇਦੋਂ ਅੱਗੇ ਇਹਨਾਂ ਦੀ ਚੰਗੀ ਕੇਅਰ ਕਰ ਲਓਗੇ ਤਾਂ ਫਿਰ ਇਹ ਵਧੀਆ ਪਲ ਜਾਂਦੇ ਆ। ਬਾਕੀ ਸਾਇਲੇਜ ਜਿਹੜਾ ਹੁਣ ਮੱਕੀ ਬੀਜੀ ਵੀ ਹੈ ਬਹੁਤ ਸਾਰੇ ਵੀਰਾਂ ਨੇ, ਜੇ ਤੁਹਾਡੇ ਕੋਲ ਖੁੱਲੀਆਂ ਛੱਡਣ ਦੀ ਜਗ੍ਹਾ ਹੈਗੀ ਹੈ ਤੇ ਰਾਜਮਾ ਅਚਾਰ ਪਾ ਦਿਆ ਕਰੋ, ਜੇ ਭਾਵੇਂ ਫੀਡ ਵੀ ਨਾ ਪਾਇਓ ਤਾਂ ਵੀ ਪਲ ਜਾਣਗੇ। ਸੋ ਇਹ ਵੀ ਤੁਸੀਂ ਵੱਛੀ ਦੇਖੋ, ਇਹ ਸਮਝਾਂ ਹੁੰਦੀਆਂ, ਕੋਈ ਐ ਨਹੀਂ ਵੀ ਇਹ ਬਾਹਲਾ, ਤੁਸੀਂ ਦੇਖੋਗੇ ਕਿਸੇ ਵੀ ਵੱਛੀ ਦਾ ਪੇਟ ਨਹੀਂ ਨਜ਼ਰ ਆਉਣਾ। ਬੰਦ ਬਈ, ਢਾਂਚੇ ਵੀ ਤੁਹਾਨੂੰ ਸੋਹਣੇ ਲੱਗਣਗੇ। ਸੋ ਡੀਵਾਰਮਿੰਗ ਵਗੈਰਾ ਤੁਸੀਂ ਕਰਕੇ ਇਹਨਾਂ ਦੀ ਤੇ ਉਦੋਂ ਬਾਅਦ ਚ ਨਾਲ ਖੁਰਾਕ ਸ਼ੁਰੂ ਹੋ ਜਾਣੀ ਹੈ। ਪਾਊਡਰ ਮਿਨਰਲ ਮਿਕਸਚਰ ਜ਼ਰੂਰੀ ਹੈ, ਉਹ ਜ਼ਰੂਰ ਨਾਲ ਐਡ ਕਰਿਆ ਕਰੋ। ਤਿੰਨ ਨੰਬਰ ਤੇ ਇੱਕ ਬਹੁਤ ਸੋਹਣੀ ਵੱਛੀ ਦਿਖਾਉਣੀ ਹੈ, ਜਿਹਦੇ ਸਰੀਰਕ ਬਣਤਰ ਵੀ ਬਹੁਤ ਸੋਹਣੀ ਦਿਸਦੀ ਹੈ। ਹਾਲਾਂਕਿ ਇਹ ਤਿੰਨੇ ਚਾਰੇ ਨਗ ਲਗਭਗ ਸੇਮ ਹੈ, ਪਰ ਇਹਨਾਂ ਚੋਂ ਚਾਰਾਂ ਦੇ ਵਿੱਚੋਂ ਜ਼ਿਆਦਾ ਸੁਨੱਖੀ ਵੱਛੀ ਤੁਸੀਂ ਇਹ ਦੇਖ ਸਕਦੇ ਹੋ। ਸਟਰਕਚਰ ਦੇਖੋ ਇਹਦਾ, ਬਣਾਵਟ ਹੁਣੀ ਦੱਸਦੀ ਹੈ ਵੀ ਚੰਗੀ ਗਾਂ ਬਣੂਗੀ। ਸੋ ਬੰਦ ਬਈ। ਸੋ ਇਹਨਾਂ ਦੇ ਬਾਰੇ ਮਸਾਲਾ ਉਦਾਂ ਦਾ ਲਾਉਣ ਦੀ ਲੋੜ ਨਹੀਂ ਪੈਂਦੀ ਵੱਛੀਆਂ ਬਾਰੇ, ਕਿਉਂਕਿ ਨਾ ਤਾਂ ਕੋਈ ਸੀਮਨ ਦੱਸਣ ਦੀ ਲੋੜ ਪੈਂਦੀ ਹੈ, ਇਹ ਵੈਸੇ ਹੀ ਵਿਕ ਜਾਣੀਆਂ ਹੁੰਦੀਆਂ। ਹਾਲਾਂਕਿ ਜਿਹੜੇ ਬੁੱਲ ਐਚ ਐਫ ਦੇ ਆ ਉਹਨਾਂ ਸਾਰਿਆਂ ਦੇ ਨਾਮ, ਬਹੁਤਿਆਂ ਦੇ ਨਾਮ ਆਪਾਂ ਨੂੰ ਆਉਂਦੇ ਹੁੰਦੇ ਆ, ਪਰ ਅਸੀਂ ਉਹਨਾਂ ਦੇ ਨਾਮ ਬੋਲਦੇ ਨਹੀਂਗੇ, ਕਿਉਂਕਿ ਜਿੰਨਾ ਚਿਰ ਪ੍ਰੋਪਰ ਰਿਕਾਰਡ ਨਹੀਂ ਹੈ ਤਾਂ ਉਹਨਾਂ ਬਾਰੇ ਦੱਸਣਾ ਗਲਤ ਹੋ ਜਾਂਦਾ। ਸੋ ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ। ਛੋਟੀਆਂ ਇਹਨਾਂ ਦੇ ਦੰਦ ਇਸ ਕਰਕੇ ਨਹੀਂ ਦਿਖਾਏ, ਜਿਹੜੇ ਦੋ ਅਗਲੇ ਨਾਗ ਆਉਣਗੇ ਉਹਨਾਂ ਦੇ ਦੰਦ ਤੁਹਾਨੂੰ ਨਾਲ ਦਿਖਾਉਂਦੇ ਜਾਵਾਂਗੇ। ਬੰਦੇ ਬਾਈ। ਸੋ ਇਹ ਚਾਰ ਨਾਗ ਹੈ ਜਿਹੜੇ ਛੋਟੀ ਉਮਰ ਦੇ ਹੈ।
ਥਣ ਚਾਰ ਚਾਰ ਚਾਰਾਂ ਦੇ, ਕੋਈ ਫੋਰ ਛਾਂ ਨਹੀਂ ਚਾਰਾਂ ਦੀ।
ਠੀਕ, ਓਕੇ। ਸੋ ਇਹ ਤੋਂ ਬਾਅਦ ਚ ਕੁਛ ਵੱਡੀਆਂ ਇਹਨਾਂ ਨਾਲੋਂ ਥੋੜੀਆਂ ਏਜ ਵਾਲੀਆਂ ਵੱਛੀਆਂ। ਨਰਮ ਬਾਈ, ਇਹਨਾਂ ਦੇ ਤਾਂ ਆਪਾਂ ਦੰਦ ਦਿਖਾਉਂਦੇ ਜਾਵਾਂਗੇ।
ਹਾਂਜੀ, ਬਸ ਇਹ ਗਰੁੱਪ ਇਹਨਾਂ ਦੇ ਆਹ ਚਾਰ ਵੱਛੀਆਂ ਤਾਂ ਅੱਛੀਆਂ ਦਾ ਦੰਦ ਪੱਟ ਰਹੇ।
ਠੀਕ ਹੈ, ਓਕੇ। ਸੋ ਦੋਸਤੋ ਦੰਦ ਤੁਹਾਨੂੰ ਕਨਫਰਮ ਕਰੀ ਜਾਵਾਂਗੇ ਨਾਲ ਦੀ ਨਾਲ ਇਹਨਾਂ ਦੇ। ਖੀਰੀ ਵੱਛੀ ਹੈ, ਠੀਕ ਹੈ ਬਾਈ। ਬਾਕੀ ਕਈ ਵਾਰ ਤੁਹਾਨੂੰ ਨਹੀਂ ਜੱਜਮੈਂਟ ਹੁੰਦੀ ਤਾਂ ਜਿਹੜੀ ਖੀਰੀ ਵੱਛੀ ਦੰਦ ਵੇਖ ਕੇ ਮੈਂ ਬੋਲੂੰਗਾ ਤਾਂ ਉਹਦਾ ਰਿਸਪੌਂਸੀਬਲ ਵੀ ਹੋਊਗਾ ਇਸ ਪੱਖ ਤੋਂ ਉਸ ਵੱਛੀ ਦਾ। ਸੋ ਇਹਦਾ ਢਾਂਚਾ ਦੇਖੋ ਦੋਸਤੋ, ਖੜਨੀ ਖੁੜਨੀ ਵੱਛੀ ਦੀ ਦੇਖ ਸਕਦੇ ਹੋ। ਪਹਿਲਾਂ ਦੱਸਿਆ ਸੀ ਵੀ ਇਹ ਸਮੀਆਂ ਹੁੰਦੀਆਂ ਵੱਛੀਆਂ, ਕੋਈ ਇਹਨਾਂ ਦਾ ਐ ਨਹੀਂ ਵੀ ਪੇਟ ਛੱਡਿਆ ਹੋਊਗਾ। ਬਣਾਵਟ ਵੀ ਤੁਸੀਂ ਦੇਖ ਸਕਦੇ ਹੋ, ਸੋਹਣੀ ਹੈ ਵੱਛੀ। ਇਹ ਸਾਰੀਆਂ ਹੀ ਵੱਛੀਆਂ ਭਾਵੇਂ ਤੁਸੀਂ ਛੋਟੀ ਖਰੀਦ ਲਓ, ਭਾਵੇਂ ਇਹਨਾਂ ਵੱਡੀਆਂ ਚੋਂ ਲੈ ਲਓ ਜੇ, ਇਹਨਾਂ ਨੇ ਦਸੰਬਰ ਤੱਕ ਜਾਂਦਿਆਂ, ਜਨਵਰੀ ਤੱਕ ਜਾਂਦਿਆਂ ਇਹ ਆਈ ਇਹਨਾਂ ਦੀ ਹੋਣੀ ਹੈ। ਬਾਕੀ ਖੀਰੀ ਵੱਛੀ ਹੈ ਤਾਂ ਉਹਨੂੰ ਤਾਂ ਕਿਸੇ ਗੱਲੋਂ ਨਾ ਤਾਂ ਚੈੱਕ ਕਰਾਉਣ ਦੀ ਲੋੜ ਪੈਂਦੀ ਹੈ, ਕਿਉਂਕਿ ਖੀਰੀ ਵੱਛੀ ਜਿਹੜੀ ਆਮ ਤੌਰ ਤੇ ਖੀਰੀਆਂ ਹੀ ਗੱਭਣ ਹੁੰਦੀਆਂ। ਜਦੋਂ ਚੌਗੀ, ਛਿੱਗੀ, ਦੋਂਦੀ, ਉਹਨਾਂ ਵੱਛੀਆਂ ਨੂੰ ਕਈ ਵਾਰ ਲੋੜ ਪੈ ਜਾਂਦੀ ਹੈ ਅੰਦਰ ਸਾਨੂੰ ਚੈੱਕ ਕਰਵਾਉਣ ਦੀ। ਦੰਦ ਦੇਖਦੇ ਹਾਂ ਆਪਾਂ, ਕਨਫਰਮ ਹੈ ਖੀਰੀ ਹੈ, ਠੀਕ ਹੈ ਬਈ। ਬਹੁਤ ਸੋਹਣੀ ਵੱਛੀ ਦੱਸੋ ਇਹ ਵੀ, ਤੁਸੀਂ ਇਹਦੀ ਬਿਊਟੀ ਦੇਖੋ। ਇਹ ਡੱਬ ਜੇ ਜਿਹੜੇ ਹੁਣ ਕੇਰਾਂ ਹਜੇ, ਕਿਉਂਕਿ ਇਹ ਵੱਛੀਆਂ ਜਦੋਂ ਇਹ ਗਾਵਾਂ ਬੰਨ੍ਹਦੀਆਂ ਨਾ ਤੇ ਚਮਕ ਆਊਗੀ, ਕੁਛ ਸਰੀਰ ਦੀ ਬਣਤਰ ਬਦਲ ਜਾਂਦੀ ਜੋ ਗੱਭਣ ਹੋ ਜਾਂਦੀਆਂ, ਫਿਰ ਇਹ ਡੱਬ ਬਹੁਤ ਸੋਹਣੇ ਲੱਗਦੇ ਆ। ਇਹਨਾਂ ਦਾ ਪ੍ਰਿੰਟ ਜਿਹਾ ਬੜਾ ਵੱਖਰਾ ਤੇ ਸੋਹਣਾ ਲੱਗਣ ਲੱਗ ਜਾਂਦਾ। ਹੁਣ ਵੀ ਤੁਸੀਂ ਦੇਖੋਗੇ ਸੋਹਣੇ ਢਾਂਚੇ ਦੀ ਵੱਛੀ ਹੈ। ਇਹ ਮੰਨ ਲਓ ਵੀ ਇਹ ਲਗਭਗ ਸਮਾਂ ਸਮਾਈਆਂ ਹੀ ਹੈ, ਇੱਕ ਸਾਲ ਵਿੱਚ ਦੀ ਤੁਹਾਨੂੰ ਇਹਨਾਂ ਨੇ ਆਮਦਨ ਦੇਣੀ ਹੈ।
ਤਿੰਨ ਨੰਬਰ ਦੇ ਉੱਤੇ ਵੱਛੀ। ਰੇਟ ਸਾਰੀਆਂ ਵੱਛੀਆਂ ਦੀ ਜੇ ਜਿਹੜੇ ਉਹ ਫੋਨ ਦੇ ਉੱਤੇ ਰੱਖੇ ਵੇ ਆ। ਇਹ ਵੀ ਖੀਰੀ ਹੈ, ਠੀਕ ਹੈ ਬਈ, ਕਨਫਰਮ ਹੈ ਦੋਸਤੋ ਖੀਰੀ। ਬਣਾਵਟ ਇਹਦੀ ਵੀ ਦੇਖ ਲਓ ਜੀ। ਲੈ ਚਲੋ ਬੰਦ। ਸੋ ਖੜਨੀ ਖੁੜਨੀ ਇਹਦੀ ਵੀ ਦੇਖ ਸਕਦੇ ਹੋ ਦੋਸਤੋ, ਸੋਹਣੀ ਵੱਛੀ ਹੈ ਇਹ ਵੀ। ਇੱਕ ਹੋਰ ਵੱਛੀ ਤੁਸੀਂ ਦੇਖੋ, ਇਹਦੀ ਵੀ ਬਣਾਵਟ, ਪਹਿਲਾਂ ਦੰਦ ਇਹਦੇ ਵੀ ਦੇਖ ਲਈਏ ਆਪਾਂ। ਖੀਰੀ ਹੈ ਦੋਸਤੋ ਇਹ ਵੀ। ਖੀਰੀਆਂ ਵੱਛੀਆਂ ਜਾਂ ਦੋਂਦੀਆਂ ਵੱਛੀਆਂ, ਜਿਹੜੀਆਂ ਦੋਂਦੀਆਂ ਵੱਛੀਆਂ ਦੇ ਫਰਕ ਇਹ ਪੈ ਜਾਂਦਾ ਵੀ ਉਹਨਾਂ ਦੇ ਦੰਦ, ਦੋ ਦੰਦ ਸੈਂਟਰ ਵਾਲੇ ਬਿਲਕੁਲ ਉਹ ਹੇਠੋਂ ਵੀ ਚੌੜੇ ਤੇ ਉੱਤੋਂ ਵੀ ਚੌੜੇ ਹੁੰਦੇ ਆ। ਜਿਹੜਾ ਖੀਰਾ ਪਸ਼ੂ ਆ ਉਹਦੇ ਦੰਦ ਉੱਤੋਂ ਚੌੜੇ ਤੇ ਮੁੱਢ ਜਿਹੜਾ ਜੜ ਹੈ ਉਹ ਪਤਲੀ ਹੁੰਦੀ ਹੈ, ਵੀ ਸ਼ੇਪ ਦੇ ਵਿੱਚ ਹੁੰਦੇ ਆ। ਸੋ ਇਹ ਤੁਸੀਂ ਵੱਛੀ ਨੂੰ ਦੇਖੋ, ਇਹਦੀ ਵੀ ਬਣਾਵਟ ਸੋਹਣੀ ਹੈ। ਹਾਲਾਂਕਿ ਇਹ ਛੇਤੀ ਗੱਭਣ ਹੋਣ ਵਾਲੀਆਂ, ਬਾਡੀ weight ਇਸ ਵੱਛੀ ਦਾ ਵੀ ਤੁਸੀਂ ਦੇਖੋ ਤਾਂ ਲਗਭਗ ਕੰਪਲੀਟ ਹੀ ਹੈ। ਤਿੰਨ ਕੁਇੰਟਲ ਦੇ ਆਸ-ਪਾਸ ਇਹ ਮੰਨਿਆ ਜਾਂਦਾ ਵੀ ਵੱਛੀ ਦੀ ਏ ਆਈ ਹੋ ਜਾਣੀ ਚਾਹੀਦੀ ਹੈ। ਢਾਈ ਕੁਇੰਟਲ ਦੀ ਐਚ ਐਫ ਵੀ ਜਿਹੜੀ ਉਹ ਗੱਭਣ ਹੋ ਜਾਂਦੀ ਹੈ ਵੈਸੇ, ਪਰ ਤੁਸੀਂ weight ਜਿੰਨਾ ਚੰਗਾ ਗੇਨ ਕਰ ਲੂਗੀ ਵੱਛੀ ਉਨੀ ਉਹ ਚੰਗੀ ਰਹਿੰਦੀ ਹੈ ਦੁੱਧ ਵਾਲੇ ਪੱਖ ਤੋਂ। ਉਹ ਇਹ ਪੰਜ ਨੰਬਰ ਤੇ ਵੱਛੀ ਦੇ ਦੰਦ ਆਪਾਂ ਦੇਖਾਂਗੇ। ਅਹ ਦੋਂਦ ਵਾਲੇ ਦੰਦ ਚੱਕ ਰਹੀ ਹੈ ਦੋਸਤੋ।
ਹਾਂ, ਦੋ ਦਿਨ ਚੱਕ ਲਈ।
ਓਕੇ, ਠੀਕ ਹੈ ਬਾਈ। ਸੋ ਇਹਨੇ ਦੋਂਦ ਵਾਲੇ ਦੰਦ ਕੱਢਣੇ ਸ਼ੁਰੂ ਕਰਤੇ ਆ। ਬਣਾਵਟ ਤੁਸੀਂ ਦੇਖ ਲਓ ਵੱਛੀ ਦੀ, ਕੱਦ ਕਾਠ ਵੀ ਠੀਕ ਹੈ, ਸੋਹਣਾ ਤੇ ਬਾਡੀ weight ਵੀ ਚੰਗਾ, ਥਣ ਚਾਰ ਦਿਸਦੇ ਆ, ਸੋਹਣੇ ਦਿਸਦੇ ਆ। ਲਿਆ ਬਾਈ, ਹਜੇ ਇਹ ਮੰਨ ਲਓ ਵੀ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਦੋ ਦੰਦ ਹੋਈ ਹੋਊਗੀ, ਕਿਉਂਕਿ ਹਜੇ ਦੰਦ ਚੱਕਣੇ ਸ਼ੁਰੂ ਕੀਤੇ ਆ। ਇਹਦੇ ਬਾਅਦ ਚ ਲਾਸਟ ਉੱਤੇ ਇੱਧਰ ਜਿਹੜੀਆਂ ਵੱਡੀਆਂ ਵੱਛੀਆਂ ਉਹਨਾਂ ਦੇ ਵਿੱਚੋਂ ਇੱਕ ਵੱਛੀ ਤੁਹਾਨੂੰ ਦਿਖਾਉਣੇ ਆ, ਫਿਰ ਦੋ ਨਗ ਵੱਖਰੇ ਜੇ ਸਾਹਮਣੇ ਖੜੇ ਆ ਜਿਹੜੇ ਦਿਖਾਉਣੇ ਆ, ਤੇ ਇੱਕ ਤੁਹਾਨੂੰ ਐਚ ਐਫ ਦਿਖਾਊਂਗਾ ਬਹੁਤ ਸੋਹਣੀ। ਸੋ ਇਸ ਵੱਛੀ ਬਾਰੇ ਵੀ ਇਹਨੇ ਵੀ ਦੋਂਦ ਵਾਲੇ ਦੰਦ ਚੱਕੇ ਆ, ਠੀਕ ਹੈ ਬਾਈ। ਸੋ ਇਹ ਦੋ ਵੱਛੀਆਂ ਜਿਨ੍ਹਾਂ ਨੇ ਦੋਂਦ ਵਾਲੇ ਦੰਦ ਚੱਕੇ ਆ, ਤੁਸੀਂ ਦੰਦ ਇਹਨਾਂ ਨੂੰ ਸਕਰੀਨਸ਼ਾਟ ਲੈ ਕੇ ਫਿਰ ਜੱਜਮੈਂਟ ਕਰਿਓ, ਤੁਹਾਨੂੰ ਅੰਦਾਜ਼ਾ ਹੋਊਗਾ ਵੀ ਇਹ ਹਜੇ ਹੁਣ ਦੋਂਦੀਆਂ ਹੋਈਆਂ। ਜਿਹਦੀਆਂ ਦੋਂਦੀਆਂ ਕੰਪਲੀਟ ਹੋ ਜਾਂਦੀਆਂ ਉਦੋਂ ਬਿਲਕੁਲ ਬਰਾਬਰ ਦੇ ਦੰਦ ਹੋ ਜਾਂਦੇ ਆ, ਰਲ ਜਾਂਦੇ ਆ ਉਹ ਉੱਤੋਂ। ਠੀਕ ਹੈ ਬਈ। ਲਿਆ। ਸੋ ਇਹ ਵੀ ਸੋਹਣੇ ਢਾਂਚੇ ਦੀ ਹੈ, ਗੱਭਣ ਹੋਣ ਵਾਲੀ ਹੈ। ਥੱਲੋਂ ਹਵਾਨਾ ਜਾਂ ਲੇਵਟੀ ਇਦਾਂ ਵੀ ਜੇ ਆਮ ਬੰਦਾ ਜੇ ਇਹਨੂੰ ਗੱਭਣ ਸਮਝੇ ਤਾਂ ਉਹ ਐਦਾਂ ਲੱਗੂਗਾ ਵੀ ਇਹ ਗੱਭਣ ਜਿਵੇਂ ਹੋਈ ਵੀ ਹੁੰਦੀ ਹੈ, ਪਰ ਤੁਸੀਂ ਕਿਉਂਕਿ ਖਾਲੀ ਹੈ ਤਾਂ ਤੁਸੀਂ ਇਹਨਾਂ ਨੂੰ ਇਹਨਾਂ ਦੀ ਏਆਈ ਆਪ ਕਰਾਓਗੇ। ਆਓ ਤੁਹਾਨੂੰ ਇੱਕ ਨਗੀਨਾ ਦਿਖਾਈਏ, ਜਰਸੀ, ਬਹੁਤ ਸੋਹਣੀ ਵੱਛੀ। ਨਰਮ ਬਾਈ, ਇਹ ਦੰਦੋਂ ਕਿਵੇਂ ਹੋਊਗੀ?
ਖੀਰੀ ਜੀ ਉਹ ਨਹੀਂ, ਆਪਾਂ ਇਹ ਵੀਡੀਓ ਪਾਈ ਸੀ ਗਊ ਦੀ, ਉਹਦੀ ਵੱਛੀ ਹੈ ਜੀ।
ਦੰਦੋਂ ਠੀਕ ਹੈ। ਅੱਛਾ, ਉਹਦੀ ਵੱਛੀ ਖੋਲੀ।
ਹਾਂਜੀ ਹਾਂਜੀ, ਮੈਂ ਵੀਡੀਓ ਵੀ ਦਿਖਾ ਦੂੰਗਾ ਗਊ ਦੀ ਉਹਦੇ ਮਗਰ।
ਠੀਕ।
ਹਾਂਜੀ,
ਸੋ ਦੋਸਤੋ ਵੱਛੀ ਬਾ
ਆਪਾਂ ਲਈ ਸੀ ਮਦਨ ਲਾਲ ਤੋਂ ਲਈ ਸੀ, ਉਹਨੇ ਫਾਰਮ ਚੋਂ ਲੈ ਕੇ ਦਿੱਤੀ ਸੀ ਆਪਾਂ।
ਠੀਕ ਹੈ। ਅੱਛਾ, ਉਹ ਵੱਛੀ ਦੇਖਿਓ ਦੋਸਤੋ, ਬਹੁਤ ਸੋਹਣਾ ਫੇਸ, ਵੱਡੀ ਐਚ ਜਰਸੀ ਜਿਹੜੀ ਉਹ ਬਣਨੀ ਹੈ, ਖੀਰੀ ਵੱਛੀ।
ਹਾਂਜੀ।
ਠੀਕ ਹੈ ਨਾ, ਦੇਖੋ ਬਿਊਟੀ ਇਹਦੀ, ਰੰਗ ਦੇਖਿਓ ਜੀ, ਅੱਗੋਂ ਕਰਕੇ ਮੋੜੀ ਨਰਮਲ, ਧੁੱਪ ਚ ਕਰੀ ਬਈ। ਸੋ ਰੰਗ ਧੁੱਪ ਚ ਦੇਖਿਓ ਇਹਦਾ, ਬਹੁਤ ਸੋਹਣੀ ਵੱਛੀ ਦੱਸੋ ਇਹ। ਲੈ ਆ ਬਈ। ਸੋ ਜਰਸੀ ਬਰੀਡ ਦੀ ਇੱਕ ਹੀ ਜਰਸੀ ਹੈ ਅੱਜ, ਪਰ ਹੈ ਨਗੀਨਾ ਹੀ, ਉਹ ਤੁਹਾਨੂੰ ਪਸੰਦ ਵੀ ਆਊ ਜਿਹੜਾ ਵੀਰ ਖਰੀਦਣ ਵਾਸਤੇ ਆਉਂਦਾ। ਜਰਸੀ ਤੇ ਕੰਮ ਕਰਨਾ ਤਾਂ ਚੰਗੇ ਢਾਂਚੇ ਦੀ ਵੱਡੀ ਜਰਸੀ ਤਿਆਰ ਹੋਊਗੀ। ਇੱਕ ਹੋਰ ਐਚ ਐਫ ਚ ਪੈਂਦੀ ਵੱਛੀ ਤੁਹਾਨੂੰ ਦਿਖਾਉਣੇ ਆ। ਵੈਸੇ ਤਾਂ ਦੰਦ ਦੇ ਦੇਖਣ ਦੀ ਵੀ ਨਹੀਂ ਲੋੜ, ਪਰ ਫਿਰ ਵੀ ਤੁਹਾਨੂੰ ਦਿਖਾ ਦਿੰਨੇ ਆ। ਖੀਰੀ ਵੱਛੀ ਕਨਫਰਮ ਹੈ। ਦੇਖੋ ਇਹਦਾ ਰੰਗ ਰੂਪ। ਇਹ ਇਸ ਜਿਹੜੀਆਂ ਜਿੰਨੀਆਂ ਇੱਥੇ ਵੱਛੀਆਂ ਇਹਨਾਂ ਦੇ ਵਿੱਚੋਂ ਮੀਡੀਅਮ ਜਾਂ ਗਰੁੱਪ ਦੇ ਵਿੱਚੋਂ ਆਉਂਦੀ ਹੈ। ਜਿਹੜੀਆਂ ਪਹਿਲੇ ਨੰਬਰ ਤੇ ਸੀ ਉਹ ਛੋਟੀਆਂ ਅੱਗੋਂ, ਉਹਨਾਂ ਨਾਲੋਂ ਥੋੜੀ ਵੱਡੀ ਹੈ ਤੇ ਦੂਜੀਆਂ ਨਾਲੋਂ ਥੋੜੀ ਛੋਟੀ ਹੈ। ਲੈ ਚੱਲ ਬਈ। ਇੱਕ ਲਾਸਟ ਉੱਤੇ ਤੁਹਾਨੂੰ ਜਿਹੜੀ ਵੱਖਰੀ ਬੱਧੀ ਵੱਛੀ ਹੈ ਉਹ ਦਿਖਾਉਣੇ ਆ। ਹੈ ਬੱਚਾ ਹੀ, ਪਰ ਉਹਨਾਂ ਪਹਿਲੀਆਂ ਚਾਰਾਂ ਨਾਲ ਦਾ ਉਮਰ ਦੇ ਵਿੱਚ ਲੱਗਦੀ ਹੈ, ਪਰ ਉਦੋਂ ਬਰੀਡ ਕੁਆਲਿਟੀ ਚੰਗੀ ਹੈ ਤੇ ਉਹਦੇ ਕਰਕੇ ਵੱਖਰੀ ਬੱਧੀ ਵੀ ਹੈ। ਇਹਦੀ ਬਿਊਟੀ ਵੀ ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਊਗੀ। ਬਹੁਤ ਸੋਹਣੀ ਵਾਈਟ ਫੇਸ ਵਾਲੀ ਵੱਛੀ ਹੈ, ਬਰੀਕ ਚਮੜੀ ਬਿਲਕੁਲ ਨਜ਼ਰ ਆਉਂਦੀ ਹੈ ਦੋਸਤੋ। ਤੁਸੀਂ ਇਹਦੀਆਂ ਪਸਲੀਆਂ ਤੋਂ ਵੀ ਅੰਦਾਜ਼ਾ ਲਾਓਗੇ, ਬਣਾਵਟ ਇਹਦੀ ਤੁਸੀਂ ਦੇਖ ਸਕਦੇ ਹੋ। ਉਹ ਇੱਕ ਬਹੁਤ ਸੋਹਣੀ ਵੱਛੀ ਜਿਹੜੀ ਲਾਸਟ ਉੱਤੇ ਦਿਖਾ ਰਹੇ ਹਾਂ, ਬੰਦ ਪਈ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਨਗ ਸੀਗੇ ਜਿਹੜੇ ਬਾਈ ਕੋਲ ਵਿਕਰੀ ਵਾਲੇ ਸੀ। ਤੁਸੀਂ ਜਿਹੜੀ ਵੱਛੀ ਤੁਹਾਨੂੰ ਪਸੰਦ ਆਉਂਦੀ ਹੈ ਉਹਦੇ ਸੰਬੰਧੀ ਗੱਲਬਾਤ ਕਰ ਲਓ ਜੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਇਸ ਤੇ ਕਾਲ ਕਰਨੀ ਹੈ। ਚੁਣ ਕੇ ਖਰੀਦ ਲਿਓ ਜਿਹੜਾ ਨਗ ਜੱਚਦਾ ਹੈ। ਤੇ ਨਾਲ ਇਹ ਵੀ ਗੱਲ ਐਡ ਕਰਦੇ ਹਾਂ ਵੀ ਇੱਕ ਜਰਸੀ ਜੇ ਕੋਈ ਵੀਰ ਪਸੰਦ ਕਰਦਾ ਨਸਲ ਨੂੰ ਤਾਂ ਤੁਹਾਡੇ ਵਾਸਤੇ ਇੱਕ ਚੰਗੀ ਜਰਸੀ ਵੱਛੀ ਵੀ ਇੱਥੇ ਮੌਜੂਦ ਆ ਅੱਜ ਦੀ ਇਸ ਵੀਡੀਓ 'ਚ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ।